ਦੋਸਤੋ, ਦੋ ਵਜੇ ਦੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਦੇਖੋ ਰੁੱਖ ਕਿੱਡੇ ਕਿੱਡੇ ਜਾ ਰਹੇ ਨੇ, ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਅੱਜ ਇੱਕੀ ਤਰੀਕ ਦੋ ਹਜ਼ਾਰ ਪੱਚੀ, ਇੱਥੇ ਟਾਹ ਬਹੁਤ ਜ਼ਿਆਦਾ ਲੱਗੀ ਹੋਈ ਆ। ਪਾਣੀ ਜਿਹੜਾ ਹੈ ਦੋ ਵੱਜ ਚੁੱਕੇ ਨੇ ਤੇ ਪਾਣੀ ਹਾਲੇ ਵੀ ਵੱਧ ਰਿਹਾ ਹੈ। ਪਾਣੀ ਘਟਿਆ ਨਹੀਂ, ਪਾਣੀ ਵਧਿਆ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰੋ ਕਿ ਸਾਰੇ ਵੀਰਾਂ ਭਰਾਵਾਂ ਤੱਕ ਪਹੁੰਚੇ ਆ। ਸਾਡੇ ਵੀਰ ਭਰਾ ਕਾਫੀ ਇੱਥੇ ਆਉਂਦੇ ਆ ਪਾਣੀ ਦੇਖਣ ਲਈ, ਕਿ ਸਵੇਰ ਜਿਹੜੇ ਸਾਡੇ ਵੀਰ ਭਰਾ ਦੇਖ ਕੇ ਸ਼ਾਹਕੋਟੋਂ ਇੱਥੇ ਪਹੁੰਚੇ ਸੀ ਤੇ ਉਹ ਵੀ ਇਦਾਂ ਹੀ ਵੀਡੀਓ ਵੇਖ ਕੇ ਤੇ ਉਹ ਵੀ ਆਏ ਨੇ ਇੱਥੇ ਪਾਣੀ ਨੂੰ ਦੇਖਣ ਵਾਸਤੇ ਕਿ ਪਤਾ ਲੱਗੇ ਵੀ ਠੀਕ ਹੈ ਵੀ ਪਾਣੀ ਵਾਕਿਆ ਹੀ ਚੱਲ ਰਿਹਾ ਹੈ ਫੁੱਲ ਬਟਾ ਫੁੱਲ। ਦੇਖ ਸਕਦੇ ਹੋ ਇਹ ਸਾਡੇ ਜਲੰਧਰ ਦਾ ਮਹਾਂ ਤਾਂਡਵ ਪਾਣੀ ਜਿਹੜਾ ਆਦਾ ਵਿਖਾਈ ਖੜਾ ਹੈ ਕਿ ਪਾਣੀ ਜਿਹੜਾ ਹੈ ਇਹ ਬਾਹਰ ਹੋ ਕੇ ਨਿਕਲ ਰਿਹਾ ਹੈ। ਤੇ ਹਾਲੇ ਜੇ ਖੰਮਾਂ ਦੇ ਬਰੋਬਰ ਵੀ ਚੱਲਦਾ ਤਾਂ ਆਪਾਂ ਕਹਿ ਸਕਦੇ ਹਾਂ, ਪਰ ਖੰਮਾਂ ਤੋਂ ਬਾਹਰ ਹੋ ਕੇ ਚੱਲਣਾ ਕਿਤੇ ਨਾ ਕਿਤੇ ਡਰ ਦਾ ਮਾਹੌਲ ਜ਼ਰੂਰ ਹੈਗਾ। ਦੋਸਤੋ, ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਕਿ ਸਹੀ ਅਪਡੇਟ ਜਿਹੜੇ ਸਾਡੇ ਸਾਰੇ ਭਰਾਵਾਂ ਤੱਕ ਜਾਵੇ, ਤਾਂ ਆਪੋ ਆਪਦੇ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦਿਆ ਕਰੋ। ਆ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਚੈੱਕ ਕਰੋ।